Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੰਨੇ ਸਬ ਡਿਵੀਜ਼ਨਲ ਡੀਐਸਪੀ ਆਫਿਸ ਆ, ਉਹਨਾਂ ਦੇ ਪੰਜਾਬ ਦੇ ਵਿੱਚ ਧਰਨੇ ਲੱਗੇ ਨੇ। ਅੱਜ ਭੁਲੱਥ ਵਿੱਚ ਵੀ ਬੜੀ ਵੱਡੀ ਤਾਦਾਦ ਵਿੱਚ ਕਾਂਗਰਸ ਦੇ ਵਰਕਰਸ ਨੇ ਔਰ ਆਮ ਜਨਤਾ ਨੇ ਆਣ ਕੇ ਧਰਨਾ ਲਾਇਆ ਵਾ, ਕਿਉਂਕਿ ਪਿੰਡਾਂ ਦੇ ਵਿੱਚ ਕੀ ਹੋ ਰਿਹਾ ਕਿ ਬਹੁਤ ਜ਼ਿਆਦਾ ਭੈ ਭੀਤ ਮਾਹੌਲ ਆ, ਡਰ ਦਾ ਮਾਹੌਲ ਆ। ਲੁਟੇਰੇ, ਨਸ਼ੇੜੀ ਕਹਿ ਲਓ, ਕ੍ਰਿਮੀਨਲਸ ਕਹਿ ਲਓ, ਗੈਂਗਸਟਰਸ ਕਹਿ ਲਓ, ਜਿਹਦੀ ਮਰਜ਼ੀ ਉਹ ਲੁੱਟ ਖਸੁੱਟ ਕਰ ਦਿੰਦੇ ਨੇ, ਬਾਲੀਆਂ ਲਾਹ ਲੈਂਦੇ ਨੇ, ਲੁੱਟ ਖੋਹ ਕਰਦੇ ਨੇ। ਚੋਰੀਆਂ ਪਿੰਡਾਂ ਦੇ ਵਿੱਚ ਇੱਥੋਂ ਮੈਂ ਸਟੇਜ ਤੋਂ ਗਿਣਾਈਆਂ, 10-12 ਤਾਂ ਮੇਰੇ ਲਾਗੇ ਲਾਗੇ ਬੈਠੇ ਗਿਣਾਤੀਆਂ ਕਿ ਸਾਡਾ ਜੀ 10 ਤੋਲੇ ਲੈ ਗਿਆ, ਕੋਈ ਕਹਿੰਦਾ ਜੀ 25 ਤੋਲੇ ਲੈ ਗਿਆ, ਕੋਈ 40 ਤੋਲੇ। ਔਰ ਦਿਨੇ ਹੋ ਰਹੀਆਂ ਨੇ 12, 12:30। ਪੁਲਿਸ ਨਾਲ ਗੱਲ ਕਰਦੇ, ਸਾਡੇ ਕੋਲ ਨਫਰੀ ਹੈ ਨਹੀਂ ਗੀ ਜੀ, ਸਾਡੇ ਕੋਲ ਬੰਦੇ ਹੈ ਨਹੀਂ ਗੇ ਜੀ, ਇਹ ਕਹਿ ਕੇ ਗੱਲ ਛੁਡਾ ਲੈਂਦੇ ਨੇ। ਪੰਜਾਬ ਦੇ ਵਿੱਚ ਅਸਲ ਕੰਮ ਜਿਹੜਾ ਹੋਣ ਵਾਲਾ ਪੁਲਿਸ ਦਾ, ਲਾਅ ਐਂਡ ਆਰਡਰ ਦਾ, ਉਹ ਲੋਕਾਂ ਦੀ ਹਿਫਾਜ਼ਤ, ਜਾਨ ਮਾਲ ਦੀ ਰਾਖੀ ਆ, ਨੰਬਰ 1। ਨੰਬਰ 2, ਜਿਹੜਾ ਡੇਰਾ ਸੱਚਾ ਸੌਦਾ ਦਾ ਮੁਖੀ ਆ, ਜਿਹੜਾ 295A, ਜਿਹਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਸਾਰਾ, ਉਹਦੇ 'ਚ ਅੱਜ 2 ਸਾਲ ਹੋ ਗਏ ਨੇ, ਹੋਮ ਡਿਪਾਰਟਮੈਂਟ, ਹੋਮ ਮਿਨਿਸਟਰ ਭਗਵੰਤ ਮਾਨ ਹੈ, ਉਹਨੇ ਅੱਜ ਤੱਕ ਉਹਦੇ ਖਿਲਾਫ ਮੁਕੱਦਮਾ ਚਲਾਉਣ ਦੀ ਆਗਿਆ ਨਹੀਂ ਦਿੱਤੀ। ਇਹ ਕੰਮ ਹੋਮ ਡਿਪਾਰਟਮੈਂਟ, ਪੰਜਾਬ ਸਰਕਾਰ ਦੇ ਪੁਲਿਸ ਦੇ ਕਰਨ ਵਾਲੇ ਨੇ। ਆਹ ਦੂਜਾ ਲਾਰੈਂਸ ਬਿਸ਼ਨੋਈ ਦੀ ਹੋਈ ਆ ਇੰਟਰਵਿਊ ਜੇਲ੍ਹ 'ਚ। ਤੁਸੀਂ ਸਾਰੇ ਜਾਣਦੇ ਕਿ ਮੂਸੇ ਵਾਲੇ ਨੂੰ ਕਤਲ ਕੀਤਾ ਗੈਂਗਸਟਰਾਂ ਨੇ, ਔਰ 1.5 ਸਾਲ ਤੋਂ ਪੰਜਾਬ ਦੀ ਪੁਲਿਸ ਤੇ ਸਰਕਾਰ ਝੂਠ ਬੋਲ ਰਹੀ ਕਿ ਸਾਡੀ ਜੇਲ੍ਹ ਵਿੱਚ ਨਹੀਂ ਕਿਤੇ ਉਹਦੀ, ਸਾਡੀ ਕਸਟਡੀ 'ਚ ਕਿਤੇ ਉਹਦੀ ਇੰਟਰਵਿਊ ਨਹੀਂ ਹੋਈ, ਤੇ ਬਾਅਦ 'ਚ ਹੁਣ ਹਾਈ ਕੋਰਟ ਤੋਂ ਮੰਨਣਾ ਪਿਆ ਕਿ ਜਿਹੜੀ ਇੰਟਰਵਿਊ ਆ ਸੀਆਈਏ ਸਟਾਫ ਖਰੜ ਵਿੱਚ ਹੋਈ ਆ। ਇਹ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ ਪੰਜਾਬ ਪੁਲਿਸ। ਜਿਹੜੇ ਐਨਆਰਆਈ ਕਤਲ ਹੋ ਰਹੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ। ਜਿਹੜੇ ਕਬਜ਼ੇ ਹੋ ਰਹੇ ਨੇ, ਆਹ ਜਿਹੜੇ ਕਟਾਰੂਚੱਕ ਵਰਗੇ ਕਰਦੇ ਨੇ, ਜਿਹੜੀਆਂ ਬਦਫੈਲੀਆਂ ਕਰਦੇ ਨੇ, ਮਾਣੂਕੇ ਵਰਗੀ ਜਿਹੜੀ ਨਜਾਇਜ਼ ਕਬਜ਼ਾ ਕੀਤਾ ਐਨਆਰਆਈ ਦੀ ਕੋਠੀ ਦਾ, ਇਹਨਾਂ ਦੇ ਐਮਐਲਏਜ਼ ਰੋਜ਼ ਨਿਤ ਦਿਨ ਗੈਰ ਕਾਨੂੰਨੀ ਮਾਈਨਿੰਗ ਕਰਦੇ, ਇਹਨਾਂ ਗੱਲਾਂ ਤੇ ਕਿਤੇ ਕੋਈ ਧਿਆਨ ਨਹੀਂਗਾ। ਤਾਂ ਕਰਕੇ ਲਾਅ ਐਂਡ ਆਰਡਰ ਦੇ ਵਿਗੜਦੇ ਹੋਏ ਹਾਲਾਤ ਨੂੰ ਸਾਰੀ ਸਟੇਟ ਵਿੱਚ ਕਾਂਗਰਸ ਨੇ ਹਾਈਲਾਈਟ ਕੀਤਾ ਵਾ ਔਰ ਧਰਨਾ ਦਿੱਤਾ ਵਾ। ਔਰ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਨੂੰ ਥੋੜਾ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਪਵੇਗਾ। ਇੱਕ ਪਾਸੇ ਉਹ ਕਹਿੰਦੇ ਨੇ ਕਿ ਈਡੀ ਤੇ ਸੀਬੀਆਈ ਤੇ ਬੀਜੇਪੀ ਦੀ ਤਾਨਾਸ਼ਾਹ ਏਜੰਸੀਆਂ ਸਾਨੂੰ ਤੰਗ ਕਰ ਰਹੀਆਂ, ਸਾਡੇ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਸੁੱਟਿਆ ਜਾ ਰਿਹਾ। ਦੂਜੇ ਪਾਸੇ ਉਹਨਾਂ ਦੀ ਪੰਜਾਬ ਦੀ ਪੁਲਿਸ, ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਉਹਦੇ ਨਾਲੋਂ ਵੱਧ ਤਾਨਾਸ਼ਾਹ ਤੇ ਤਸ਼ੱਦਦ ਕਰ ਰਹੀ ਹੈ। ਕੱਲ ਰਾਤ ਮਾਲਵਿੰਦਰ ਸਿੰਘ ਮਾਲੀ, ਇੱਕ ਐਕਟਿਵਿਸਟ ਨੇ, ਐਨਾਲਿਸਟ ਨੇ, ਪੋਲੀਟੀਕਲ ਔਰ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹਨਾਂ ਨੂੰ ਕੱਲ 10:45 ਵਜੇ ਘਰੋਂ ਗ੍ਰਿਫਤਾਰ ਕਰ ਲਿਆ। ਕੋਈ ਵਾਰੰਟ ਨਹੀਂ, ਕੋਈ ਸਬੂਤ ਨਹੀਂ, ਕੋਈ ਦੱਸਿਆ ਨਹੀਂ ਪਰਿਵਾਰ ਨੂੰ ਕਿੱਥੇ ਲੈ ਕੇ ਗਏ ਨੇ। ਔਰ ਅੱਜ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਪਾਈ ਜਾ ਰਹੀ ਆ ਕਿ ਜਿਹੜਾ ਵੀ ਆਦਮੀ ਸੋਸ਼ਲ ਮੀਡੀਆ ਤੇ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਲਿਖੇਗਾ ਜਾਂ ਬੋਲੇਗਾ, ਅਸੀਂ ਤੁਹਾਡਾ ਹਸ਼ਰ ਉਹੀ ਕਰਾਂਗੇ ਜੋ ਮਾਲਵਿੰਦਰ ਮਾਲੀ ਦਾ ਕੀਤਾ। ਅੱਜ ਵੈਸੇ ਵੀ ਆਪੋਜੀਸ਼ਨ ਦੇ ਖਿਲਾਫ ਵੀ ਬਹੁਤ ਧੱਕਾ ਔਰ ਤਾਨਾਸ਼ਾਹ ਰਵੱਈਆ। ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਤੇ ਬੀਜੇਪੀ 'ਚ ਫਰਕ ਕੀ ਆ, ਦੱਸ ਦਿਓ ਮੈਨੂੰ। ਤੁਸੀਂ ਬੀਜੇਪੀ ਨੂੰ ਤਾਂ ਇਲਜ਼ਾਮ ਲਾਉਂਦੇ ਹੋ, ਪਰ ਬੀਜੇਪੀ ਨਾਲੋਂ ਜ਼ਿਆਦਾ ਤਾਨਾਸ਼ਾਹੀ ਤੇ ਮਾੜੇ ਕੰਮ ਤੁਸੀਂ ਪੰਜਾਬ ਦੇ ਵਿੱਚ ਦੁਰਉਪਯੋਗ ਪੁਲਿਸ ਦਾ ਇੱਥੇ ਕਰ ਰਹੇ ਹੋ। ਇਸ ਕਰਕੇ ਅੱਜ ਦਾ ਧਰਨਾ ਜਿਹੜਾ ਸੀਗਾ ਔਰ ਬੜੇ ਸ਼ਾਰਟ ਨੋਟਿਸ ਤੇ ਬੜੀ ਵੱਡੀ ਤਾਦਾਦ ਵਿੱਚ ਆਏ। ਲੋਕਾਂ 'ਚ ਬਹੁਤ ਗਿਲਾ ਵਾ, ਲੋਕਾਂ 'ਚ ਬਹੁਤ ਗੁੱਸਾ। ਪੰਚਾਇਤ ਦੀਆਂ ਚੋਣਾਂ ਨੂੰ, ਕੀ ਕਹਿੰਦੇ ਹੁੰਦੇ ਕਿ ਉਹਨੂੰ ਕਬਜ਼ਾ ਕਰਨਾ ਚਾਹੁੰਦੇ ਪੰਚਾਇਤਾਂ ਤੇ, ਲਿਸਟਾਂ ਨਹੀਂ ਦੇ ਰਹੇ, ਐਵੇਂ ਅਫਵਾਹਾਂ ਫੈਲਾਤੀਆਂ ਸਾਰੇ ਪਿੰਡਾਂ 'ਚ ਕਿ ਤੁਹਾਡਾ ਪਿੰਡ ਅਸੀਂ ਤਾਂ ਕਰ ਦਿਆਂਗੇ ਰਿਜ਼ਰਵ, ਤਾਂ ਕਿ ਜੀ ਉੱਥੋਂ ਲੋਕੀ ਭੱਜੇ ਆਉਣ ਸਾਡੇ ਕੋਲ। ਔਰ ਸਾਡੇ ਹਲਕੇ ਦੇ ਵਿੱਚ ਬਹੁਤ ਭ੍ਰਿਸ਼ਟਾਚਾਰ ਹੈ, ਸਾਡੇ ਨੰਬਰਦਾਰੀਆਂ ਦੇ ਪੈਸੇ ਲਏ ਜਾ ਰਹੇ। ਮੈਂ ਅੱਜ ਡੀਸੀ ਕਪੂਰਥਲਾ ਨੂੰ ਵਾਰਨ ਕਰਤਾ ਕਿ ਮੋਢਾ ਤੁਹਾਡਾ ਵਾ, ਪੈਸੇ ਪਿੱਛੇ ਬੋਕਰ ਪਾਰਟੀ ਲੈ ਰਹੀ ਹੈ। ਤੁਸੀਂ ਦੇਖ ਲਓ, 3 ਤੋਂ ਲੈ ਕੇ 5 ਲੱਖ ਰੁਪਏ ਹਰ ਨੰਬਰਦਾਰੀ 'ਚ ਆ ਰਿਹਾ ਵਾ। ਔਰ ਆੜ੍ਹਤੀਆਂ ਦੇ ਪੈਸੇ ਜਿਹੜੇ ਢੋਆ ਢੁਆਈ ਦੇ, ਕਿਉਂਕਿ ਨਾਲ ਟੈਂਡਰਾਂ ਟੁੰਡਰਾਂ ਦਾ ਵੀ ਕੰਮ ਕਰਦੇ ਆ, ਉਹਨਾਂ ਸਾਰਿਆਂ ਦੇ ਬਕਾਇਆ ਪੈਸੇ ਜਿਹੜੇ ਆ ਉਹ ਦੇਣਦਾਰੀ ਇਹਨਾਂ ਲੋਕਾਂ ਦੀ। ਔਰ ਗੈਰ ਕਾਨੂੰਨੀ ਕਬਜ਼ੇ, ਨਿਹੰਗ ਆਣ ਕੇ, ਮਾਝੇ ਚੋਂ ਨਿਹੰਗ ਆਣ ਕੇ, ਨਿਹੰਗਾਂ ਦੇ ਬਾਣੇ 'ਚ, ਨਾਟ ਨਿਹੰਗ, ਨਿਹੰਗ ਤਾਂ ਗੁਰੂ ਕੇ ਲਾਡਲੀ ਫੌਜਾਂ ਨੇ, ਨਿਹੰਗਾਂ ਦੇ ਬਾਣੇ ਵਿੱਚ ਲੈਂਡ ਮਾਫੀਆ ਢਿਲਵਾਂ ਮਿਆਣੀ ਅੱਡੇ ਦੇ ਉੱਤੇ ਆਣ ਕੇ ਕਰੋੜਾਂ ਰੁਪਏ ਦੀ ਜ਼ਮੀਨ ਹੜਪਣਾ ਚਾਹੁੰਦਾ ਸੀਗਾ। ਬੜੀ ਮੁਸ਼ਕਲ ਨਾਲ ਉਹਨਾਂ ਦੀ ਹਿਫਾਜ਼ਤ ਕੀਤੀ, ਪਰਚਾ ਦਰਜ ਕਰਾਇਆ। ਉਹਨਾਂ ਸਾਰੀਆਂ ਗੱਲਾਂ ਵਿੱਚ ਬੈਕ ਐਂਡ ਦੇ ਉੱਤੇ ਇਹਨਾਂ ਲੋਕਾਂ ਦਾ ਹਿੱਸੇਦਾਰੀ ਆ। ਸੋ ਕਰ ਕੀ ਹੋ ਕੀ ਰਿਹਾ, ਜੋ ਪੈਸੇ ਲਏ ਜਾ ਰਹੇ ਨੇ ਔਰ ਜਿਹੜੇ ਸਰਪੰਚ ਬਣਨਗੇ, ਮੁੜ ਕੇ ਸਰਪੰਚੀਆਂ ਬਣਾਉਣ, ਸਰਪੰਚ ਬਣਾਉਣ ਦੇ ਉੱਤੇ ਪੈਸੇ ਮੰਗੇ ਸੋ ਇਹ ਸਾਰੀ ਗੱਲ ਦੇ ਖਿਲਾਫ ਗੁੱਸਾ ਜ਼ਾਹਰ ਕਰਦੇ ਅੱਜ ਭੁਲੱਥ ਵਿੱਚ ਲੋਕਾਂ ਨੇ ਧਰਨਾ ਦਿੱਤਾ।
ਖਹਿਰਾ ਸਾਹਿਬ, ਜੇ ਦੇਖਿਆ ਜਾਵੇ ਤੁਹਾਡੇ ਧਰਨੇ ਦਾ ਵਿਰੋਧ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਿਹੜੇ।
ਕਿਉਂ ਕਰ ਰਹੇ ਨੇ? ਤੁਸੀਂ ਮੈਨੂੰ ਦੱਸੋ ਕਿਉਂ ਕਰ ਰਹੇ ਨੇ, ਕਾਹਦੇ ਲਈ ਵਿਰੋਧ ਕਰ ਰਹੇ ਨੇ?
ਦਿੱਲੀ ਦੇ ਵਿੱਚ
ਇਹਦੇ ਨਾਲੋਂ ਮਾੜੀ ਹਰਕਤ ਹੋ ਸਕਦੀ ਹੈ ਕਿ ਆਪੋਜੀਸ਼ਨ ਦਾ ਅਧਿਕਾਰ ਆ ਸਟੇਟ ਵਿੱਚ ਧਰਨੇ ਲਾਉਣਾ, ਤੇ ਇਹ ਬਦਮਾਸ਼ ਪਾਰਟੀ ਅਗਰ ਬਾਹਰ ਖੜੀ ਆ ਤਾਂ ਮੈਂ ਪਹਿਲਾਂ ਵਾਰਨ ਕਰਤਾ, ਪੁਲਿਸ ਦੀ ਜ਼ਿੰਮੇਵਾਰੀ ਹੋਊਗੀ। ਤੁਸੀਂ ਸਾਰੇ ਇਦਾਂ ਹੀ ਕੈਮਰੇ ਲੈ ਕੇ ਉਹਨਾਂ ਦਾ ਹਰਕਤਾਂ ਨੋਟ ਕਰੋ ਔਰ ਦਿਖਾਓ ਲੋਕਾਂ ਨੂੰ।
ਅਰਵਿੰਦ ਕੇਜਰੀਵਾਲ ਦੀ ਦਿੱਲੀ ਦਿੱਲੀ 'ਚ ਮੀਟਿੰਗ ਚੱਲਦੀ ਪਈ ਹੈ ਔਰ ਅਰਵਿੰਦ ਕੇਜਰੀਵਾਲ ਅੱਜ ਅਸਤੀਫਾ ਦੇਣ ਜਾ ਰਹੇ ਔਰ ਪਰ ਕੀ ਤੁਸੀਂ ਦੇਖਦੇ ਕਿ ਪੰਜਾਬ
ਇਦਾਂ ਡਰਨ ਵਾਲੇ ਨਹੀਂ ਕਿ ਇਹ ਬੋਗਸ ਬੰਦੇ ਨੇ। ਅਸਤੀਫਾ ਦਾ ਸੁਪਰੀਮ ਕੋਰਟ ਨੇ ਅਧਿਕਾਰ ਹੀ ਖੋਲ੍ਹੇ ਜੀ ਸਾਰੇ, ਅਸਤੀਫਾ ਤਾਂ ਦੇਣਾ ਹੀ ਪੈਣਾ ਵਾ। ਜਦ ਉਹਨੇ ਕਹਿਤਾ ਮੁੱਖ ਮੰਤਰੀ ਦੇ ਦਫ਼ਤਰ ਨਹੀਂ ਜਾ ਸਕਦੇ, ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕਦੇ। ਜੇ ਅਸਤੀਫਾ ਦੇਣਾ ਸੀ ਜੇਲ੍ਹ ਜਾਣ ਤੋਂ ਪਹਿਲਾਂ ਦਿੰਦੇ, ਫਿਰ ਅਸੀਂ ਮੰਨਦੇ ਕਿ ਨੈਤਿਕ ਅਸਤੀਫਾ ਵਾ। ਇਹ ਤਾਂ ਅਸਤੀਫਾ ਦਵਾਇਆ ਗਿਆ ਵਾ। ਹੁਣ ਦੇਖਦੇ ਕਿ ਇਹਨਾਂ ਨੂੰ ਬਣਾਉਂਦੇ ਨੇ ਮੋਸਟ ਲਾਈਕਲੀ।
ਲੱਗਦਾ ਕਿ ਇਹਦਾ ਅਸਰ ਜਿਹੜਾ ਪੰਜਾਬ ਦੀ
ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਕੋਈ ਸਿੰਪਥੀ ਨਹੀਂ, ਮੰਨ ਲਓ ਕਹਿਣਾ। ਤੁਸੀਂ ਉਹਨਾਂ ਦੀ ਜਿੰਨੀਆਂ ਸੋਸ਼ਲ ਮੀਡੀਆ ਪੋਸਟਾਂ, ਉਹਨਾਂ ਦੇ ਥੱਲੇ ਕਮੈਂਟ ਪੜ੍ਹ ਲਿਆ ਕਰੋ। ਪੰਜਾਬ 'ਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਬੇਈਮਾਨ ਬੰਦੇ ਸੀ, ਇਹ ਐਵੇਂ ਨਾਅਰੇ ਦੇਣ ਵਾਲੇ ਬੰਦੇ ਸੀਗੇ। ਇਹਨਾਂ ਨੇ ਬਦਲਾਅ ਤੇ ਜਿਹੜਾ ਹੈਗਾ ਸੀਗਾ ਭ੍ਰਿਸ਼ਟਾਚਾਰ ਦਾ ਮਾਮਲਾ, ਉਹ ਸਿਰਫ ਐਵੇਂ ਬੋਗਸ ਗੱਲਾਂ ਬਾਤਾਂ 'ਚ ਉਠਾਇਆ ਸੀਗਾ। ਔਰ ਇੱਕ ਇਹਨਾਂ ਦੀ ਇੰਸਪੈਕਟਰ ਨੇ ਤਾਂ ਇਲਜ਼ਾਮ ਲਾਇਆ ਹੋਇਆ ਡੀਜੀਪੀ ਨੂੰ ਚਿੱਠੀ ਲਿਖ ਕੇ ਸਾਰੇ ਮਿਨਿਸਟਰਾਂ ਦੇ ਖਿਲਾਫ, ਆਈਪੀਐਸ ਅਫਸਰਾਂ ਦੇ ਖਿਲਾਫ। ਇਸ ਕਰਕੇ ਇਹ ਸਾਰਾ ਇੱਕ ਦਿਖਾਵਾ ਸੀਗਾ, ਵੀਆਈਪੀ ਕਲਚਰ ਖਤਮ ਕਰਾਂਗੇ। ਤਾਂ ਕਰਕੇ ਪੰਜਾਬ ਦੇ ਵਿੱਚ ਇਹਨਾਂ ਦਾ ਗ੍ਰਾਫ ਬਹੁਤ ਬੁਰੀ ਤਰ੍ਹਾਂ ਗਿਰਿਆ ਔਰ ਖਾਸ ਤੌਰ ਤੇ ਕੇਜਰੀਵਾਲ ਦੀ ਕੋਈ ਸਿੰਪਥੀ ਪੰਜਾਬ 'ਚ ਨਹੀਂ। ਧੰਨਵਾਦ ਜੀ। ਬੇਵਕੂਫਾਂ ਦੀ ਬਣ ਗਈ ਆ, ਮੂਰਖ ਹੀ ਕਹਿ ਸਕਦਾ, ਕਮਲੇ ਬੰਦੇ ਹੀ ਆ ਜਿਹੜੇ ਇਹ ਸਮਝੀ ਜਾਂਦੇ ਨੇ ਕਿ ਅਸੀਂ ਲੋਕਾਂ ਨੂੰ ਡਰਾ ਕੇ, ਬਾਹਾਂ ਮਰੋੜ ਕੇ, ਪਰਚੇ ਦਰਜ ਕਰਕੇ, ਥਾਣਿਆਂ 'ਚ ਬੁਲਾ ਕੇ, ਨੰਬਰਦਾਰੀਆਂ ਦੇ ਕੇ ਨਹੀਂ ਗੱਲ ਬਣਨੀ ਯਾਰ। ਪਾਰਲੀਮੈਂਟ ਦਾ ਨਤੀਜਾ ਦੇਖ ਲਓ ਤੁਸੀਂ, 13-13 ਕਰਦੇ ਸੀਗੇ, ਮਗਰ ਪਹਿਲੀ ਡੰਡੀ ਲਾਹਤੀ ਲੋਕਾਂ ਨੇ, ਤਿੰਨ ਰਹਿਣ ਦਿੱਤੀਆਂ ਸਿਰਫ। ਸਿਰਫ 33 ਸੀਟਾਂ ਦੇ ਉੱਤੇ ਜਿੱਤੇ ਨੇ ਉਹ 92 ਚੋਂ। ਫਿਰ ਵੀ ਨਹੀਂ ਸਮਝ ਰਹੇ, ਫਿਰ ਵੀ ਉਸੇ ਰਾਹ ਨੂੰ ਤੁਰੇ ਹੋਏ ਨੇ, ਚੱਕ ਲਓ, ਢਾਹ ਲਓ, ਪਰਚੇ ਦਰਜ ਕਰ ਲਓ। ਇਹ ਬਹੁਤ ਮਾੜੀ ਰਵਾਇਤ ਆ, ਇਹਦੇ ਸਿੱਟੇ ਬਹੁਤ ਭਿਆਨਕ ਨਿਕਲਣਗੇ। ਕੰਮ ਕੀ ਕਰਨ ਵਾਲੇ ਨੇ? ਆਹ ਸਾਡਾ ਕਾਲਜ ਹੈ, ਇੱਥੇ ਬੈਠੇ ਨੇ ਮਾਸਟਰ ਮਹਿੰਦਰ ਸਿੰਘ ਜੀ, ਮੁਗਲ ਚੱਕ ਤੋਂ ਆਏ ਨੇ। ਮੇਰੇ ਪਿਤਾ ਜੀ ਨੇ 1985 ਗਵਰਨਮੈਂਟ ਕਾਲਜ ਬਣਾਇਆ, ਜਾ ਕੇ ਦੇਖੋ ਹਾਲਤ ਉਸ ਕਾਲਜ। ਸਾਰੀਆਂ ਕਲਾਸਾਂ ਬੰਦ, ਸਾਇੰਸ ਦਾ ਬਲਾਕ ਬੰਦ, ਸਾਰੇ ਪ੍ਰੋਫੈਸਰ, ਮੈਨੂੰ ਲੱਗਦਾ ਕਿੰਨੇ ਕੁ ਬੰਦੇ ਹੋਣੇ ਆ ਮਾਸਟਰ ਜੀ ਤੇ ਖੜੇ ਹੋਣੇ ਆ ਖੜੇ, ਇੱਕ ਕੇ ਦੋ ਲੈਕਚਰਰ ਆ, ਜਿੰਨੀਆਂ 8-10 ਪੋਜੀਸ਼ਨਾਂ ਚਾਹੀਦੀਆਂ। ਕੋਈ ਸਟਾਫ ਨਹੀਂ, ਕੋਈ ਕਲਰਕ ਨਹੀਂ, ਕੋਈ ਥੱਲੇ ਨਹੀਂ, ਕੋਈ ਉੱਤੇ ਨਹੀਂ। ਉਹ ਪਿੱਛੇ ਖੜਾ ਦੱਸ ਰਿਹਾ ਭੋਲਾ ਸਿੰਘ ਜੀ, ਇੱਕ ਇੱਕ ਬੰਦਾ।
ਉਹੀ ਪ੍ਰਿੰਸੀਪਲ ਹੈ, ਉਹੀ ਪ੍ਰੋਫੈਸਰ ਹੈ, ਉਹੀ ਲੈਕਚਰਰ ਹੈ। ਪੜ੍ਹਨਗੇ ਕੀ ਸਾਡੇ ਨਿਆਣੇ ਯਾਰ? ਅੱਛਾ, ਮੈਂ ਸਵਾਲ ਵਿਧਾਨ ਸਭਾ ਮੈਂ ਦੋਸਤੋ, ਮੈਂ ਘੱਟੋ ਘੱਟ ਹਰ ਵਿਧਾਨ ਸਭਾ 'ਚ 35-40 ਸਵਾਲ ਲਾਉਣਾ ਆਪਣੇ ਇਲਾਕੇ ਦੇ ਤੇ ਪੰਜਾਬ ਦੇ। ਚਲੋ ਉੱਥੇ ਜੋ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਵਿਵਹਾਰ ਕਰ ਰਹੇ ਨੇ ਵਿਤਕਰਾ। ਇੱਕ ਸਵਾਲ ਆਇਆ ਮੇਰਾ ਇੱਥੇ, ਨੰਗਲ ਲੁਬਾਣੇ ਵਾਲੇ ਬੈਠੇ ਨੇ, ਢਿਲਵਾਂ ਦੇ ਬੈਠੇ ਨੇ, ਮੈਂ ਦੇਖਿਆ ਆਏ ਹੋਏ ਨੇ ਐਮਸੀ ਕਾਉਂਸਲਰ ਵਗੈਰਾ ਸਾਰੇ, ਇੱਕ ਨਡਾਲੇ ਦੇ ਬੈਠੇ ਨੇ ਸਾਰੇ ਸਾਡੇ ਕੋਲ ਸਤਿਕਾਰਯੋਗ ਸੱਜਣ, ਤੇ ਇੱਕ ਰਾਮਗੜ੍ਹ। ਅਸੀਂ ਚਾਰ ਜਿਹੜੇ ਹਸਪੀਟਲ ਸੀਗੇ ਮੈਂ ਅਪਗ੍ਰੇਡ ਕਰਾਏ ਸੀ ਮਗਰਲੀ ਸਰਕਾਰ ਤੋਂ। ਜਿਹੜਾ ਨੰਗਲ ਵਾਲਾ ਸੀਗਾ ਉਹ ਸਬ ਸੈਂਟਰ ਸੀ ਸ਼ਾਇਦ, ਤੇ ਉਹਨੂੰ ਮੈਂ ਕਿਹਾ ਸੀਗਾ ਕਿ ਇਹਨੂੰ ਬਣਾਓ ਤੁਸੀਂ ਇੱਕ ਪੂਰਾ ਪ੍ਰਾਇਮਰੀ ਹੈਲਥ ਸੈਂਟਰ। ਤੇ ਜਿਹੜਾ ਢਿਲਵਾਂ ਸੀਗਾ ਉਹਨੂੰ ਕਿਹਾ ਸੀ ਕਮਿਊਨਿਟੀ ਹੈਲਥ ਸੈਂਟਰ, ਕਿਉਂਕਿ ਮੇਨ ਅੱਡਾ ਉਹ ਤੇ ਬਹੁਤ ਵੱਡਾ ਪਿੰਡ ਆ। ਤੇ ਰਾਮਗੜ੍ਹ ਨੂੰ ਕਿਹਾ ਸੀ ਇਦਾਂ ਹੀ ਪ੍ਰਾਇਮਰੀ ਹੈਲਥ ਸੈਂਟਰ, ਤੇ ਨਡਾਲੇ ਨੂੰ ਮੈਂ ਕਿਹਾ ਸੀਗਾ, ਸ਼ਾਇਦ ਉਹਨਾਂ ਦਾ ਸਬ ਸੈਂਟਰ ਸੀਗਾ, ਤੇ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਇਹਦਾ ਪ੍ਰਾਇਮਰੀ ਹੈਲਥ ਸੈਂਟਰ। ਜਵਾਬ ਕੀ ਆਇਆ ਹੈਲਥ ਮਿਨਿਸਟਰ ਦਾ? ਮੈਂ ਪੁੱਛਿਆ ਸੀਗਾ ਕੋਈ ਵੇਰਵਾ ਹੈ ਜੋ ਇਹਨਾਂ ਨੂੰ ਅਸੀਂ ਮਗਰਲੀ ਸਰਕਾਰ ਅਪਗ੍ਰੇਡ ਕਰਾਇਆ ਸੀਗਾ, ਕੋਈ ਇਹਨਾਂ ਦੀ ਤੁਹਾਡੇ ਕੋਲ ਤਜਵੀਜ਼ ਹੈ ਕਿ ਅਪਗ੍ਰੇਡ ਕਰੋਗੇ? ਜਵਾਬ ਆਇਆ ਨਹੀਂ ਜੀ। ਜਿਹੜਾ ਪਹਿਲਾਂ ਮਨਜ਼ੂਰ ਕਰਾਇਆ ਸੀ ਉਹ ਵੀ ਰਗੜ ਦਿੱਤੇ ਵਿੱਚ। ਸਿਰਫ ਇੱਕ ਨਡਾਲੇ ਵਿੱਚ ਇੱਕ ਫੱਟਾ ਲਾਤਾ, ਆਮ ਆਦਮੀ ਪਾਰਟੀ ਕਲੀਨਿਕ। ਬਸ ਕਲੀਨਿਕ 'ਚ ਕੀ ਹੁੰਦਾ ਵਾ? ਟੈਸਟ ਕਰਾਤੇ ਫਰਜ਼ੀ, ਉਹ ਤੋਂ ਅੱਗੇ ਤਾਂ ਕੋਈ ਕਲੀਨਿਕ ਦੇ ਵਿੱਚ ਕੋਈ ਇਲਾਜ ਹੀ ਹੈ ਨਹੀਂਗਾ। ਜਿਹੜੇ ਸਾਡੇ ਪਿੰਡਾਂ ਡਿਸਪੈਂਸਰੀਆਂ ਸੀ, ਪ੍ਰਾਇਮਰੀ ਹੈਲਥ ਸੈਂਟਰ ਸੀਗੇ, ਉਹਦਾ ਪ੍ਰਚਲਿਤ ਚੰਗਾ ਸਿਸਟਮ ਸੀਗਾ, ਡਾਕਟਰ ਸੀਗਾ, ਕੰਪਾਊਂਡਰ ਸੀਗੇ, ਦਵਾਈਆਂ ਸੀ, ਸਭ ਕੁਝ ਉਡਾ ਦਿੱਤਾ ਹੈ। ਆਹ ਤੁਹਾਡਾ ਭੁਲੱਥ ਦਾ ਹਸਪੀਟਲ ਜਾ ਕੇ ਦੇਖ ਲਓ ਕੀ ਹਾਲ। ਕਾਂ ਬੋਲਦੇ ਨੇ, ਕੋਈ ਐਮਰਜੈਂਸੀ ਨਹੀਂ, ਕੋਈ ਸਪੈਸ਼ਲਿਸਟ ਨਹੀਂਗਾ। ਕਿਸੇ ਦਾ ਇਲਾਜ ਹੋਵੇ ਵਿਚਾਰੇ ਚੱਕ ਕੇ ਇੱਥੋਂ ਜਲੰਧਰ ਜਾਂਦੇ, ਬਹੁਤ ਲੋਕੀ ਜਲੰਧਰ ਜਾਂਦੇ ਜਾਂਦੇ ਵਿਚਾਰੇ ਸਵਰਗਵਾਸ ਹੋ ਜਾਂਦੇ ਨੇ। ਆਹ ਬੇਗੋਵਾਲ ਕੋਈ ਨਹੀਂਗਾ, ਢਿਲਵਾਂ ਤੁਹਾਨੂੰ ਗਿਣਾਤਾ ਵਾ, ਕੋਈ ਹਿੱਤ ਦਾ ਕੰਮ ਨਹੀਂ ਹੋਇਆ। ਸੜਕਾਂ ਟੁੱਟੀਆਂ ਪਈਆਂ ਨੇ, ਜਾਓ ਆਹ ਨਡਾਲਾ ਤੋਂ ਢਿਲਵਾਂ ਜਾ ਕੇ ਦੇਖੋ, ਢਿਲਵਾਂ ਦੇ ਲਾਗੇ ਹਾਲਤ ਕੀ ਹੈ। ਔਰ ਜਿੱਥੇ ਸ਼ਮਸ਼ਾਨ ਘਾਟ ਹੈ ਢਿਲਵਾਂ ਦਾ, ਉੱਥੇ ਹਾਲਤ ਕੀ ਹੈ।
ਇਕੱਤਰ ਹੋਏ ਨੇ।
ਆਜੋ ਆਜੋ ਚਾਚਾ।
ਮੈਂ ਬੇਨਤੀ ਹੈ ਮੇਰੀ ਕਿ ਇਹ ਧਰਨਾ ਤੇ ਆ ਦਰੀਆਂ ਤੇ ਨੇ। ਤੇ ਕੋਈ ਵਾਰ ਧਰਨਾ ਤਾਂ ਦਰੀਆਂ ਵੀ ਹੋ ਸਕਦੀਆਂ, ਤੁਹਾਨੂੰ ਸਿੱਧਾ ਭੁੰਜੇ ਹੀ ਬਹਿਣਾ ਪੈਣਾ, ਭੁੰਜੇ ਹੀ, ਕੋਈ ਹਾਲਾਤ ਇਦਾਂ ਦੇ ਵਿਗੜ ਰਹੇ ਨੇ। ਇਸ ਕਰਕੇ ਹੁਣ ਦਰੀਆਂ ਤੇ ਆਪਾਂ ਬੈਠੇ ਆ, ਪੱਖੇ ਲੱਗੇ ਆ, ਸਾਥੀ ਕੋਲ ਆ ਕੇ ਤਾਂ ਦਰੀਆਂ ਤੇ ਬੈਠ ਜਾਓ। ਮੇਰੇ ਸਾਰਿਆਂ ਨੂੰ ਬੇਨਤੀ। ਤੇ ਹਾਲਾਤ ਇਦਾਂ ਦੇ ਹੋ ਰਹੇ ਆ ਕਿ ਆਪਾਂ ਨੂੰ ਭੁੰਜੇ ਬਹਿਣਾ ਪੈਣਾ ਕਿਸੇ ਦਾ। ਅਨਆਰਗੇਨਾਈਜ਼ ਧਰਨਾ ਹੋਣਾ ਪਿਆ, ਇਹ ਤੇ ਆਰਗੇਨਾਈਜ਼ ਹੈ ਨਾ, ਅਨਆਰਗੇਨਾਈਜ਼। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਤੁਸੀਂ ਆਏ ਹੋ, ਥੱਲੇ ਬੈਠ ਜਾਓ, ਜੇ ਨਹੀਂ ਜੁੱਤੀ ਲਾਉਣੀ ਤਾਂ ਉੱਧਰ ਬੈਠ ਜਾਓ। ਬਾਕੀ ਮੇਰੇ
ਸੁਣ ਲਓ, ਸੁਣ ਲਓ, ਲੋਕੀ ਕਹਿ ਰਹੇ ਨੇ ਸਾਰੇ ਪੰਜਾਬ ਦੇ ਵਿੱਚ ਧਰਨੇ ਲੱਗੇ, ਟੋਟਲ ਡੀਐਸਪੀਆਂ ਦੇ ਬਾਹਰ ਅੱਜ ਧਰਨੇ ਲਾ ਕੇ ਇਦਾਂ ਲੱਗ ਰਹੇ ਨੇ ਨਾਰੇ, ਪੰਜਾਬ ਸਰਕਾਰ, ਪੰਜਾਬ ਪੁਲਿਸ। ਨਹੀਂ ਸੁਣਨਾ ਤਾਂ ਬਿਸਤਰਾ ਗੋਲ ਤੇ ਜਿੱਦਾਂ ਕਿਸੇ ਨੇ ਕਿਹਾ ਸੀਗਾ ਕਿ ਰਾਜਪੂਤ ਅਗਲੀ ਵਾਰੀ ਸਾਡੀ, ਫਿਰ ਤੁਸੀਂ ਸਾਡੇ ਪਿੰਡ ਮਿੰਨਤਾਂ ਕਰਦੇ ਨਹੀਂ ਆਣ ਕੇ ਕਿ ਸਾਡੀ ਹੁਣ ਗੱਲ ਸੁਣ ਲਓ। ਪਰ ਮੈਂ ਛੇਤੀ ਦੇ ਕੇ ਗੱਲ ਸੁਣਨ ਵਾਲਾ ਨਹੀਂਗਾ। ਜਿਹੜੇ ਬੰਦਿਆਂ ਨੇ ਕੋਈ ਗਲਤ ਕੰਮ